ਪ੍ਰੈਸ ਨੋਟ: ਮਾਨਸਾ ਪੁਲਿਸ ਵੱਲੋਂ ਨਜਾਇਜ਼ ਪਿਸਟਲਾਂ ਦੀ ਬਰਾਮਦਗੀ ਕਰਕੇ ਦੋਸ਼ੀ ਨੂੰ ਕੀਤਾ ਗਿਆ ਕਾਬੂ। ਮਿਤੀ ਛੱਬੀ ਨਵੰਬਰ ਦੋ ਹਜ਼ਾਰ ਪੱਚੀ। ਸ਼੍ਰੀ ਭਾਗੀਰਥ ਸਿੰਘ ਮੀਨਾ ਆਈ ਪੀ ਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਜੀ ਵੱਲੋਂ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਗਿਆ ਕਿ ਸ਼੍ਰੀ ਗੌਰਵ ਯਾਦਵ ਆਈ ਪੀ ਐਸ, ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ ਸ਼੍ਰੀ ਹਰਜੀਤ ਸਿੰਘ I P S, Deputy Inspector General Police, Bathinda Range, Bathinda ਜੀ ਦੀ ਅਗਵਾਈ ਹੇਠ ਜ਼ਿਲ੍ਹਾ ਮਾਨਸਾ ਵਿੱਚ ਵੱਖ-ਵੱਖ ਜਗ੍ਹਾ ਪਰ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਮਾਨਸਾ ਪੁਲਿਸ ਵੱਲੋਂ ਇੱਕ ਵਿਅਕਤੀ ਪਾਸੋਂ ਦੋ ਪਿਸਟਲ ਬੱਤੀ ਬੋਰ ਸਮੇਤ, ਦੋ ਜਿੰਦਾ ਰੌਂਦ ਬੱਤੀ ਬੋਰ ਅਤੇ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਸਮੇਤ ਇੱਕ ਕਾਰਤੂਸ ਤਿੰਨ ਸੌ ਪੰਦਰਾਂ ਬੋਰ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਜਿਸ ਤੇ ਸ਼੍ਰੀ ਮਨਮੋਹਨ ਸਿੰਘ ਔਲਖ ਐਸ ਪੀ ਜੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸ਼੍ਰੀ ਅੰਮ੍ਰਿਤਪਾਲ ਸਿੰਘ ਭਾਟੀ ਪੀ ਪੀ ਐਸ, ਉਪ ਕਪਤਾਨ ਪੁਲਿਸ ਮਾਨਸਾ ਅਤੇ ਸਿਕੰਦਰ ਸਿੰਘ ਪੀ ਪੀ ਐਸ, ਉਪ ਕਪਤਾਨ ਪੁਲਿਸ ਦੀ ਨਿਗਰਾਨੀ ਹੇਠ ਇੰਸਪੈਕਟਰ ਕੰਵਲਜੀਤ ਸਿੰਘ, ਮੁੱਖ ਅਫਸਰ ਥਾਣਾ ਸਿਟੀ ਬੁਢਲਾਡਾ ਵੱਲੋਂ ਪੁਲਿਸ ਟੀਮ ਦਾ ਗਠਨ ਕੀਤਾ ਗਿਆ ਸੀ। ਪੁਲਿਸ ਪਾਰਟੀ ਵੱਲੋਂ ਸ਼ਹਿਰ ਬੁਢਲਾਡਾ ਵਿੱਚ ਸ਼ੱਕੀ ਵਿਅਕਤੀਆਂ ਅਤੇ ਵੱਖ-ਵੱਖ ਥਾਵਾਂ ਦੀ ਚੈਕਿੰਗ ਕੀਤੀ ਗਈ। ਸੁਖਜੀਤ ਸਿੰਘ ਦੋ ਸੌ ਚੁਰਾਨਵੇਂ ਮਾਨਸਾ ਸਮੇਤ ਪੁਲਿਸ ਪਾਰਟੀ ਵੱਲੋਂ ਨੇੜੇ ਹੋਲੀ ਹਾਰਟ ਸਕੂਲ ਬੁਢਲਾਡਾ ਵਿਖੇ ਰਾਮਬਖਸ਼ ਉਰਫ ਬਖਸ਼ੀ ਪੁੱਤਰ ਬੂਟਾ ਸਿੰਘ ਉਰਫ ਕੁਲਦੀਪ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਪਿੰਡ ਸੁਖਚੈਨ, ਜ਼ਿਲ੍ਹਾ ਸਿਰਸਾ ਨੂੰ ਦੌਰਾਨ ਨਾਕਾਬੰਦੀ ਕਾਬੂ ਕੀਤਾ ਗਿਆ, ਜਿਸ ਦੇ ਕਬਜ਼ਾ ਵਿੱਚੋਂ ਦੋ ਪਿਸਟਲ ਬੱਤੀ ਬੋਰ ਸਮੇਤ, ਦੋ ਜਿੰਦਾ ਰੌਂਦ ਬੱਤੀ ਬੋਰ ਅਤੇ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਸਮੇਤ ਇੱਕ ਕਾਰਤੂਸ ਤਿੰਨ ਸੌ ਪੰਦਰਾਂ ਬੋਰ ਬਰਾਮਦ ਹੋਏ। ਜਿਸ ਤੇ ਦੋਸ਼ੀ ਖਿਲਾਫ ਮੁਕੱਦਮਾ ਨੰਬਰ ਦੋ ਸੌ ਪੱਚੀ ਮਿਤੀ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ ਥਾਣਾ ਸਿਟੀ ਬੁਢਲਾਡਾ ਦਰਜ ਕੀਤਾ ਗਿਆ ਹੈ। ਦੋਸ਼ੀ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਸ ਵੱਲੋਂ ਕੁਝ ਦਿਨ ਪਹਿਲਾਂ ਥਾਣਾ ਬੜ ਗੁੜਾ, ਜ਼ਿਲ੍ਹਾ ਸਿਰਸਾ ਵਿਖੇ ਦੋ ਵੱਖ-ਵੱਖ ਥਾਵਾਂ ਪਰ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜੋ ਹੁਣ ਭਗੌੜਾ ਚੱਲ ਰਿਹਾ ਸੀ। ਰਾਮਬਖਸ਼ ਉਰਫ ਬਖਸ਼ੀ ਉਕਤ ਜੋਗਵਿੰਦਰ ਬੰਬੀਹਾ ਗੈਂਗ ਨਾਲ ਸਬੰਧ ਰੱਖਦਾ ਹੈ। ਦੋਸ਼ੀ ਉਕਤ ਖਿਲਾਫ ਹੁਣ ਤੱਕ ਕੁੱਲ ਛੇ ਮੁਕੱਦਮੇ ਦਰਜ ਹਨ। ਦੋਸ਼ੀ ਨੂੰ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਮਾਨਯੋਗ ਅਦਾਲਤ ਪਾਸੋਂ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਦੌਰਾਨ ਦੋਸ਼ੀ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੇ ਕਾਫੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪਰਮਜੀਤ ਸਿੰਘ ਦੀ ਖਾਸ ਰਿਪੋਰਟ।
ਨੂੰ ਫੜਿਆ ਗਿਆ ਵੈਪਨਾਂ ਦੇ ਨਾਲ, ਕੌਣ ਉਹ ਵਿਅਕਤੀ ਹੈ, ਕੀ ਕੁਝ ਜਿਹੜਾ ਉਹ ਤੋਂ ਬਰਾਮਦ ਕੀਤਾ ਜੀ ਪੁਲਿਸ?
ਕੱਲ ਸਾਡੀ ਮਾਨਸਾ ਪੁਲਿਸ ਦੇ ਹੇਠ ਜਿਹੜਾ ਸਾਡੀ ਸਬ ਡਿਵੀਜ਼ਨ ਬੁਢਲਾਡਾ 'ਚ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ, ਉਹ ਸਾਡੇ ਹੱਥ ਲੱਗਾ ਔਰ ਦੌਰਾਨੇ checking under D S P D Bhati ਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ ਡਿਵੀਜ਼ਨ ਬੁਢਲਾਡਾ ਔਰ ਇਹਨਾਂ ਦੇ ਨਾਲ ਐਸਐਚਓ ਬੁਢਲਾਡਾ, ਇਹਨਾਂ ਨੇ ਜਦੋਂ ਇਹ ਚੈਕਿੰਗ ਦੇ ਦੌਰਾਨ ਸ਼ੱਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਜਿਹੜਾ ਹੱਥ ਲੱਗਾ, ਉਹਦਾ ਨਾਂ ਹੈਗਾ ਰਾਮ ਬਖਸ਼ ਉਰਫ ਬਖਸ਼ੀ, ਜਿਹੜਾ ਕਿ ਪਿੰਡ ਸੁਖਚੈਨ, ਜ਼ਿਲ੍ਹਾ ਹਰਿਆਣੇ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਸਿਰਸਾ ਹਰਿਆਣੇ ਦਾ। ਔਰ ਇਹਦੇ ਕੋਲੋਂ ਸਾਨੂੰ ਜਿਹੜਾ ਤਿੰਨ ਰਿਵਾਲਵਰ ਜਿਹੜੇ ਸਾਨੂੰ ਬਰਾਮਦ ਹੋਏ ਹੈ, ਇੱਕ ਦੇਸੀ ਕੱਟਾ ਹੈ ਔਰ ਦੋ ਬੱਤੀ ਬੋਰ ਦੇ ਹੈ with along with live rounds। ਔਰ ਜਿਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਇੱਕ ਤੇ ਇਹ ਫੜੇ ਅਸੀਂ ਔਰ ਇਹ ਪਤਾ ਲੱਗਾ ਕਿ ਕੁਛ ਦਿਨ ਪਹਿਲਾਂ ਇਹਨੇ ਹਰਿਆਣੇ ਦੇ ਵਿੱਚ ਹੀ ਬੜਾ ਗੁੜਾ ਥਾਣੇ ਦੇ ਏਰੀਏ ਵਿੱਚ, ਜ਼ਿਲ੍ਹਾ ਸਿਰਸਾ ਦੇ ਵਿੱਚ, ਹਰਿਆਣੇ 'ਚ, ਉੱਥੇ ਇਹਨੇ ਦੋ ਵਾਰਦਾਤਾਂ ਜਿੱਥੇ ਗੋਲੀ ਚਲਾਈ ਹੈ, ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ। ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ ਸਿਰਸਾ ਦੇ ਵਿੱਚ ਇੱਥੇ ਤਿੰਨ ਐਫ ਆਈ ਆਰਾਂ ਦਰਜ ਹੈ, ਜਿਹਦੇ 'ਚ ਇਹ ਹੁਣ ਭਗੌੜਾ ਔਰ ਵਾਂਟਡ ਸੀਗਾ ਔਰ ਇਹ ਸਾਡੇ ਹੱਥ ਲੱਗ ਗਿਆ। ਔਰ ਅਸੀਂ ਇਹਦਾ ਅੱਜ ਰਿਮਾਂਡ ਲੈ ਕੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਦਾ ਕੋਈ ਅੱਗੋਂ ਕੀ ਇਹਦਾ ਇਹਨਾਂ ਦੀ ਏਮ ਹੈ, ਉਹ ਵੀ ਅਸੀਂ ਪੂਰਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ। ਫਿਰ ਤੁਹਾਨੂੰ ਜੋ ਵੀ ਸਾਨੂੰ ਇੰਟਰੋਗੇਸ਼ਨ 'ਚ ਇਨਫੋਰਮੇਸ਼ਨ ਨਿਕਲੇਗੀ, ਜੋ ਹੋਰ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਜੀ ਇਸ ਤੇ?
ਇਹਦੇ ਉੱਤੇ ਟੋਟਲ ਛੇ ਪਰਚੇ ਦਰਜ ਨੇ ਜੀ। ਔਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਬੰਬੀਹਾ ਗੈਂਗ ਦਾ ਮੈਂਬਰ ਹੈ, ਗੁਰਗਾ ਹੈ ਔਰ ਸਾਨੂੰ ਇਹਦੀ ਤਹਿ ਤੱਕ।